ਹਾਂਜੀ, ਸਤਿ ਸ਼੍ਰੀ ਅਕਾਲ ਜੀ। Maahut creation boutique ਦੇ ਉੱਪਰ ਜੀ ਆਇਆਂ ਨੂੰ। ਆਪਾਂ ਅੱਜ ਕਟਿੰਗ ਕਰ ਰਹੇ ਸੀ ਇਹ ਵਾਲਾ ਸੂਟ ਵੀ, ਗਲਾ ਬਣਿਆ ਹੋਇਆ ਹੈ, ਐਮਬ੍ਰੋਇਡਰੀ ਕੀਤੀ ਹੋਈ ਹੈ ਇਹਦੇ ਉੱਪਰ, ਔਰਗੈਂਜਾ ਦਾ ਇਹ ਕੱਪੜਾ ਆ ਤੇ ਇਹਦੇ ਪੀਸ ਕੱਢਣੇ ਸੀ ਸਭ ਤੋਂ ਪਹਿਲਾਂ ਅਸੀਂ। ਇਹਦੇ ਨਾਲ ਹੀ ਇਸ ਤਰੀਕੇ ਦਾ ਬਾਟਮ ਹੈ, ਇਹਦੇ ਵਿੱਚੋਂ ਹੀ ਜਿਹੜੀ ਸਾਡੀ ਹੈਗੀ ਆ ਉਹ ਲਾਈਨਿੰਗ ਹੈ, ਵਰਕ ਕੀਤਾ ਹੋਇਆ ਇਸ ਤਰੀਕੇ ਦਾ। ਹਾਂ, ਇਹਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਪੌਂਚਿਆਂ ਦੇ ਉੱਪਰ, ਤੇ ਇਹਨੂੰ ਆਪਾਂ ਕਰਨਾ ਕਟਿੰਗ। ਪੀਸ ਕੱਢਾਂਗੇ ਸਭ ਤੋਂ ਪਹਿਲਾਂ।
ਟਾਈਮ ਲੈ ਕੇ ਜਿਹੜਾ ਸਿੱਧੀ ਹੋਊਗੀ ਉਹਨੂੰ ਐ ਬਣਾ ਚੌਰਸ
ਸਾਢੇ ਛੇ ਇੰਚ ਲੰਬੀ ਲੈ ਲਾ।
ਉਹ ਤਾਂ ਐਂ ਬਣਾ ਦੂੰਗੀ ਮੈਂ ਕਰੀਸ ਤਾਂ ਐਵੇਂ।
ਬਸ ਐ ਫਿਰ ਬਣਾਉਣੇ ਚਾਹੀਦੇ
ਹਾਂ।
ਕਾਟ ਪਾ ਕੇ ਦੇਖੀ, ਫਿਰ ਮੈਂ ਦੇਖ ਲੈਣੀ ਆ, ਠੀਕ ਹੈ?
ਇਹ ਮੈਨੂੰ
ਕਾਟਾ ਦੋਵੇਂ ਅਗਲੀ ਤੇ ਪਿਛਲੀ ਦੋਨੇ ਪਾ ਕੇ ਦੇਖ ਲੈ।
ਆਉਂਦੀ ਨਹੀਂ ਜੀ ਉਹ ਤਾਂ ਮੈਨੂੰ।
ਆਉਂਦੀ ਨਹੀਂ, ਪਰ ਇੱਕ ਵਾਰੀ ਹੱਥ ਤਾਂ ਘੁਮਾ ਕੇ ਦੇਖਣਾ।
ਮੈਂ ਉਹ ਘੁਮਾਉਣਾ ਨਹੀਂ ਆਉਂਦਾ ਜੀ ਮੈਨੂੰ।
ਕੋਈ ਗੱਲ ਨਹੀਂ, ਮੈਂ ਦੁਬਾਰਾ ਠੀਕ ਕਰ ਦੂੰਗੀ। ਤੂੰ ਥੋੜੀ ਥੋੜੀ ਕੋਸ਼ਿਸ਼ ਕਰੋਗੇ ਤਾਂ ਹੀ ਹੋਊਗਾ। ਸ਼ਿਰਾ
ਲਿਆ
ਲਿਆ ਮੇਰੇ ਕੋਲ।
ਜੇ ਹੁਣ ਤਾਰੀਫ ਦਿੱਤੀ ਕਿ ਵੀ ਹੋ ਗਈ, ਚਾਲੀ ਵੀ ਹੋ ਜੂਗਾ ਤਾਂ ਵੀ ਸਹੀ।
ਇਹ ਨੀ ਲਵਾਉਂਦੀ ਕੋਈ।
ਸੁਣ ਮੇਰੀ ਗੱਲ, ਇਹ ਨਾ ਡਿਸਟੈਂਸ ਘੱਟ ਹੈ ਤਾਂ ਨਹੀਂ ਪੈ ਰਹੀ। ਇਹਨੂੰ ਇੱਧਰ ਥੋੜਾ ਅੰਦਰ ਨੂੰ ਕਰ ਲਈਦਾ ਹੈ। ਸਕੇਲ ਲਿਆ, ਬਸ ਆ ਹੈਗਾ ਛੋਟਾ ਰਹਿੰਦੇ ਬੇਟਾ।
ਕਿਹਨੂੰ ਕਰਨਾ ਜੀ?
ਇਹ ਇਹ
ਅੱਛਾ, ਐਂ ਕਰਨਾ।
ਇਹ ਵੈਸੇ ਤਾਂ ਮੋਸਟਲੀ ਛੇ ਹੀ ਹੁੰਦਾ ਆ ਜਾਂ ਸਾਢੇ ਛੇ ਹੀ ਆਪਾਂ ਕਰਦੇ ਜਿਹੜੇ ਭਾਰੀ ਸਾਈਜ਼ ਵਾਲੇ ਨੇ, ਹਨਾ?
ਹਾਂ।
ਤੇ ਪਰ ਇਹਦੇ ਵਿੱਚ ਜਿਵੇਂ ਤੇਰਾ ਆ ਹੁਣ ਗੁਲਾਈ ਨਹੀਂ ਪੈ ਰਹੀ, ਇਹਨੂੰ ਥੋੜਾ ਜਿਹਾ ਅੰਦਰ ਕਰ ਲਓ ਸਕੇਲ ਨਾਲ, ਠੀਕ ਹੈ? ਹੁਣ ਅੱਛੀ ਕਾਟ ਪੈ ਜੂਗੀ ਥੋੜੀ ਗੁਲਾਈ 'ਚ,
ਅੱਛਾ।
ਠੀਕ ਹੈ? ਪੈ ਗਈ ਹੁਣ
ਠੀਕ ਹੈ।
ਤਰੀਕੇ ਨਾਲ ਇਹਨੂੰ ਇਹ ਇਹਨੂੰ ਹਾਂ ਸਾਢੇ ਪੰਜ ਹੋ ਜਾਊਗਾ ਨਾ ਇੱਥੋਂ।
ਵੀ ਮੈਂ ਜੀ ਸਾਢੇ ਪੰਜ ਰੱਖਿਆ ਕਰਾਂ।
ਇਹ ਆ ਛੇ ਸੀ ਤੇ ਸਾਢੇ ਪੰਜ ਹੋ ਗਿਆ ਹੁਣ।
ਠੀਕ ਹੈ ਜੀ।
ਇਹਨੂੰ ਇਦਾਂ ਟੇਪਰ ਕਰ ਲਿਆ, ਠੀਕ ਹੈ?
ਠੀਕ ਹੈ ਦੀਦੀ। ਸਹੀ ਹੈ
ਇਹ ਹੈਗੀ ਫਰੰਟ ਵਾਲੀ, ਇਹ ਹੈਗੀ ਬੈਕ ਵਾਲੀ, ਕਿਉਂਕਿ ਜਦੋਂ ਤੁਸੀਂ ਦੋਨੇ ਛੇ ਤੇ ਪਾਉਂਦੇ ਹੋ ਤਾਂ ਪੈ ਨਹੀਂ ਰਹੀ।
ਹੁਣ ਮੇਰੀ ਗੱਲ ਇਹ ਹੁਣ ਇਹਨੂੰ ਪੁੱਠਾ ਹੀ ਕਰਾਂ ਹਨਾ?
ਨਿਸ਼ਾਨ ਠੀਕ ਨੇ?
ਨਿਸ਼ਾਨ ਠੀਕ ਹੈ,
ਪੁੱਠਾ ਕਰਕੇ ਫਿਰ ਹੀ ਲਾਉਂਗੀ।
ਇਹ ਮੱਸਰ ਵੜ ਗਏ।
ਕੋਸ਼ਿਸ਼ ਕਰੋਗੇ ਤਾਂ ਹੀ ਪਊਗੀ ਬੱਚੇ,
ਇੱਧਰ ਰੱਖ ਕੇ ਲਾ। ਕੀ ਹੋ ਗਿਆ?
ਲਾ ਲਾ ਕੇ ਦੇਖੋਗੇ ਤਾਂ।
ਸੈੱਟਾਂ 'ਚ ਬਹਿਣੀ ਹੈਗੀ।
ਹੁਣ ਇਹਨੂੰ ਪਿੰਨ ਹੈਗੀ ਆ, ਹਾਂ, ਪਿੰਨ ਲੈ ਕੇ ਇਹਨੂੰ ਸਾਰੇ ਪਾਸੇ ਇਦਾਂ ਨਿਸ਼ਾਨ ਕੱਢਣੇ ਨੇ, ਠੀਕ ਹੈ?
ਨਿਸ਼ਾਨ
ਪੰਜ ਛੇ ਲੰਘ ਗਈ ਆ ਕੇ ਪੰਜ ਛੇ
ਇੱਦਾਂ ਇੱਧਰੋਂ ਤੇ ਇੱਦਾਂ ਇੱਧਰੋਂ, ਸਾਰੇ ਫੋਰ ਸਾਈਡਡ ਲਾਉਣੇ ਨੇ, ਚਾਰੇ ਪਾਸੇ ਨਿਸ਼ਾਨ ਅੰਦਰ ਬਾਹਰ ਚੱਲ ਜਾਣ, ਠੀਕ ਹੈ? ਬਾਕੀ ਆ ਮੈਂ ਕੱਟ ਦਿੰਨੀ ਆ ਨਾਲੋਂ ਨਾਲੋਂ।
ਸਹੀ ਗੱਲ।
ਹਾਂਜੀ, ਪੱਟੀ ਵਾਲਾ ਗਲਾ ਲਾ ਕੇ ਦੇਖ, ਹਨਾ?
ਰਸਤੇ 'ਚ ਪਏ ਸੀ ਉਹਨਾਂ ਦੇ।
ਕਿੱਥੇ?
ਪੈਨ ਹੈਗਾ?
ਸੈਂਟੀ ਸੀ ਤੁਹਾਡੇ ਨਾਲ ਉਹ।
ਉਹ ਪਿਆ।
ਸ਼ੈਂਟੀ ਦੇਖ ਥੋੜਾ ਜਿਹਾ ਰੋ ਪਤਾ ਕਿੰਨਾ ਉਹਦਾ।
ਪੈਨ ਦੇ ਦੇ।
ਉਹ ਤਾਂ ਕੀ ਉਹਦਾ ਕਿੰਨੀ ਟੌਰ ਟੂਰ ਪਾਲੀ ਫਿਰਦਾ ਸੀ ਉਹਦੇ ਦਾ ਵਿਆਹ 'ਚ ਤਾਂ ਉਹਨੇ ਇੰਨੀ ਕੱਢੀ ਨਹੀਂ ਸੀ।
ਜਾਣਾ ਸੀਗਾ ਉਹਨਾਂ ਨੇ ਨਾਭੇ।
ਨਹੀਂ, ਵਿਆਹ 'ਚ ਤਾਂ ਉਹਨੇ ਇੰਨੀ ਕੱਢੀ ਨਹੀਂ ਸੀਗੀ।
ਵਿਆਹ 'ਚ ਵੀ ਇਹੀ ਸੀਗਾ, ਤੁਸੀਂ ਧਿਆਨ ਨਾਲ ਦੇਖਿਆ ਨਹੀਂ ਹੈਗਾ।
ਢਾਈ ਕੁ ਇੰਚ ਕੱਟਦੀ ਹਾਂ ਮੈਂ। ਅੱਗੇ ਪਿਛਲੀ ਵਾਰ ਕਿੰਨਾ ਕੱਟਿਆ ਸੀ ਗਲਾ? ਢਾਈ ਕੁ ਇੰਚ ਕੱਟਿਆ ਸੀਗਾ।
ਹਾਂ, ਦੋ ਸੀ ਸ਼ਾਇਦ।
ਹੈਂ, ਬਹੁਤ ਢਾਈ ਕਿੱਲੋ ਨਹੀਂ, ਪੌਣੇ ਤਿੰਨ ਤਾਂ ਆਪਾਂ ਨਾਰਮਲ ਰੱਖੀ ਹੈ, ਢਾਈ ਕੱਟ ਦਿੰਦੀ ਹਾਂ ਮੈਂ, ਠੀਕ ਹੈ।
ਠੀਕ ਹੈ।
ਤੇ ਇਹ ਛੇ ਰੱਖਦੀ ਹਾਂ, ਸਾਢੇ ਛੇ ਕਿੰਨਾ?
ਛੇ ਰੱਖ ਦੋ।
ਸਾਢੇ ਛੇ ਕਟਿੰਗ ਕਰਦਾ। ਜਦੋਂ ਕੱਪੜਾ ਨਹੀਂ ਵੀ ਹੁੰਦਾ ਨਾ, ਫਾਲਤੂ ਕੱਪੜਾ ਲੈ ਕੇ ਆਇਆ ਕਰੋ, ਗਲੇ ਦਾ ਪੀਸ ਕੱਟਿਆ ਕਰੋ ਤੇ ਜੋੜਿਆ ਕਰੋ, ਠੀਕ ਹੈ।
ਮਾੜਾ ਜਿਹਾ ਬਸ ਰਹਿ
ਜਿੰਨਾ ਚਿਰ ਤੁਸੀਂ ਹੱਥ ਨਹੀਂ ਚਲਾਓਗੇ, ਫਿਰ ਤੁਹਾਡੇ ਲਈ ਮੁਸ਼ਕਿਲ ਹੋ ਜੂਗਾ।
ਪਹਿਲੇ ਪਹਿਲਾਂ ਇਦਾਂ ਕਰਕੇ ਆਉਣਾ ਹਨਾ, ਇੱਥੇ ਕਰਕੇ ਆਉਣਾ ਪਹਿਲਾਂ ਉਹਨੇ ਇੱਕ ਪੀਸ।
ਮੈਂ ਵੀ ਬਸ ਇਹਦੇ ਨਾਲ ਦੀ ਲੈਸ ਲਿਆ।
ਇਹਨੂੰ ਸਾਰਾ ਫੋਲਡ ਕਰ ਲੈ। ਵਾਈਟ ਇਹਦੇ ਨਾਲ ਦਾ ਬਚਿਆ ਹੋਇਆ ਹੋਰ ਕੱਪੜਾ, ਇਹ ਵਾਈਟ ਨਾਲ ਦਾ
ਕਿਹਦੇ ਨਾਲ ਦੀ? ਹਾਂਜੀ, ਥੋੜਾ ਜਿਹਾ ਵਾਧੂ ਪਿਆ ਜੀ ਉਹਦੇ ਨਾਲ ਤਾਂ।
ਉਹ ਵੀ ਲੈ ਆਵੀਂ। ਹਾਂ, ਇਹਨੂੰ ਇੱਕ ਵਾਰੀ ਪਹਿਲਾਂ ਫੋਲਡ ਕਰ ਲੈ, ਮੈਂ ਟੱਕ ਲਾ ਦੂੰਗੀ ਸਾਰਾ।
ਇਹ ਕੱਲ ਫਿਰ ਇੱਥੇ ਤੇ ਜਾਣਾ ਆਹ ਕੱਲ ਤੇ ਆਹ
ਕਿਵੇਂ ਕਿਵੇਂ ਲੱਡੂ ਘੇਰੇ ਵਾਲੀ ਮੰਮੀ ਨੂੰ ਪਾ ਦਿੰਦੇ ਬੋਲਿਆ ਸੀਗਾ, ਫਿਰ ਆਪਾਂ ਸਾਰੇ ਖੁੱਲੇ ਪਾ
ਇਹ ਮੈਂ ਤਾਂ ਬਣਵਾਇਆ ਕਿ ਜਿਹੜੇ ਬੜੇ ਗਲੇ ਨਾ, ਲੰਬੇ ਵਾਲੇ ਗੜੇ ਆ ਗਲੇ ਆ, ਉਹਨਾਂ ਨੂੰ ਤੁਸੀਂ ਸਿੱਖ ਜਾਓ ਫੋ ਆਹ
ਇਹ ਹੁਣ ਖੁੱਲਾ ਕਰਿਆ, ਫਿਰ ਮਾਰਕਿੰਗ ਮੈਨੂੰ ਯਾਦ ਨਹੀਂ ਸੀ ਆਇਆ।
ਫਿਰ ਹੁਣ ਇਹਦਾ ਕੀ
ਕਰਨਾ
ਠੀਕ।
ਕਰੇਂਗੀ?
ਵੀ ਕਿੱਦਾਂ ਕਟਿੰਗ ਕਰਨਾ ਨੇ, ਕਿੱਦਾਂ ਇਹ ਜੜਨੇ ਨੇ, ਕਿਉਂਕਿ ਨਾ ਜੜਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ।
ਅੱਗੇ ਅੱਗੇ ਆਉਂਦਾ ਇਹਨੂੰ ਥੋੜੀ ਜਿਹੀ ਹੋਰ ਲਾ ਇੱਕ ਪੀਸ ਨਹੀਂ, ਆਹ ਜਿਹੜੀ ਆਹ ਲਾਈ ਆ ਸੈਂਟਰ, ਆਹ ਇਹਨੂੰ ਥੋੜੀ ਜਿਹੀ ਹੋਰ ਲਾ, ਇਹਨੂੰ ਵੱਧਵੀਂ ਚਾਹੀਦੀ ਥੋੜੀ ਜਿਹੀ।
ਲੰਬਾ ਹੁੰਦਾ ਹੈ ਗਲਾ, ਸੈਂਟਰ ਨਹੀਂ ਹੁੰਦਾ ਉਹਦੇ ਨਾਲ, ਠੀਕ ਹੈ। ਇਹ ਸਾਰਾ ਅੱਛੇ ਤਰੀਕੇ ਨਾਲ ਕੱਢ ਕੇ ਇਹਦੇ ਉੱਪਰ ਉਹ ਇੱਕ ਕੱਚੀ ਸਿਉਣ ਮਾਰ ਲੈ ਤਾਂ ਕਿ
ਇੱਕ ਮਿੰਟ ਆ ਦੇਖੋ ਨਾ, ਸਹੀ ਹੈ?
ਇਹ ਸੈੱਟ ਕਰ ਲਈ ਮੈਂ ਜੋੜਦਾ
ਇਹ ਸਾਰਾ ਅੰਦਰ ਚੱਲ ਜਾਵੇ, ਠੀਕ ਹੈ। ਛੋਟੇ ਛੋਟੇ ਬਰੀਕ ਜਿਹੇ ਲੁੱਪੀਜ਼ ਲਾ ਦਾਂਗੇ, ਕੁਛ ਨਾ ਕੁਛ ਡਿਜ਼ਾਈਨ ਬਣਾ ਦਾਂਗੇ ਤਾਂ ਕਿ ਇਹਦੀ ਲੁੱਕ ਚੇਂਜ ਹੋ ਜੂਗੀ।
ਇਹਨੂੰ ਸਹੀ ਹੈ, ਪ੍ਰੈਸ ਮਾਰ ਫਿਰ ਤਰਪਾਈ ਕਰੀ।
ਹੁਣ ਆਹ ਦੇਖੋ,
ਹੁਣ ਇੱਧਰਲੇ ਪਾਸਿਓਂ ਰੱਖ ਕੇ ਇੱਦਾਂ, ਠੀਕ ਹੈ, ਇੱਧਰਲੇ ਪਾਸਿਓਂ ਰੱਖ ਕੇ ਤੇ ਇਹ ਇਹ ਸਾਰੀ ਇੱਦਾਂ ਸਿਉਣ ਮਾਰ ਲਈ ਤਾਂ ਕਿ ਇਹਦੀ ਇਹਦੀ ਨਾ ਕੈਂਚੀ ਜਿਹੀ ਨਾਲ ਚੁੰਝਾਂ ਕੱਢ
ਉਹਨੂੰ ਲੋਟ ਕਰ।
ਹੁਣ ਮੈਂ ਤੁਹਾਡੇ ਤੇ ਨਾਲ ਠੀਕ ਹੈ।
ਲਈ ਚੰਗੀ ਤਰ੍ਹਾਂ ਨਾਲ, ਇਹ ਚੁੰਝਾਂ ਅੱਛੀ ਤਰ੍ਹਾਂ ਨਿਕਲਣ, ਸਾਫ਼ ਹੋ ਜਾਣ।
ਹੁਣ ਇਹਨਾਂ ਦੀ
ਠੀਕ ਹੈ।
ਸਾਰਾ ਇੱਦਾਂ ਕੱਢ ਕੇ ਤੇ ਕੱਚੀ ਸਿਉਣ ਮਾਰ ਲੈ ਪਹਿਲਾਂ,
ਇਹ ਕਿ ਦੂਜਾ ਦੇ
ਆਹੀ
ਫਿਰ ਹਾਂ ਇਹ ਰੱਖ ਜਾ ਮੇਰੇ ਕੋਲੇ, ਤੇ ਨਾਲ ਹੀ ਵਾਈਟ ਕੱਪੜਾ ਚੱਕ ਲਈ ਇਹਦੇ।
ਇਹ ਤਾਂ ਸਹੀ, ਇਹ ਤਾਂ ਸਹੀ ਆ, ਠੀਕ ਹੈ।
ਆ ਡਿੱਗੀ ਗਈ।
ਹਾਂ, ਕੋਈ ਨਾ ਕੋਈ ਨਾ।
ਠੀਕ ਹੈ, ਵੈਸੇ ਥੋੜਾ ਜਿਹਾ ਨਾ ਇਹਦੇ ਚ ਕਾਨ ਪੈ ਗਿਆ ਹੋਇਆ ਹੈ, ਟੇਢਾ ਥੋੜਾ ਜਿਹਾ ਜਾ ਰਿਹਾ ਆ, ਹਨਾ। ਇੱਕ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਰਫ ਕੱਪੜੇ ਤੇ ਬਣਾਉਂਗੇ। ਜਦੋਂ ਅਸੀਂ ਇੱਥੇ ਲੈ ਕੇ ਆਉਂਦੇ ਨਾ, ਇੱਥੋਂ ਤੱਕ ਲੈ ਕੇ ਆਉਂਦੇ ਆ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਇਹ ਇਹਨੂੰ ਇੱਥੋਂ ਲੌਕ ਕਰ ਦਿਓ, ਠੀਕ ਹੈ, ਤਾਂ ਕਿ ਜਦੋਂ ਨਾੜਾ ਪਾਉਂਗੇ ਤਾਂ ਫਿਰ ਉਹ ਮੁਸ਼ਕਿਲ ਨਹੀਂ ਹੋਊਗੀ, ਉਹ ਵਾਰ-ਵਾਰ ਵਿੱਚੋਂ ਟੁੱਟ ਜਾਂਦਾ ਆ।
ਯਾਰ ਦੇਖੀ ਮੰਮੀ ਉਧੇੜ ਨਹੀਂ ਸੀ ਦਿੱਤਾ ਮੰਮੀ ਨੇ।
ਤੇ ਨੈਕਸਟ ਟਾਈਮ ਕੀ ਹੈ, ਇਹ ਇਹ ਥੋੜਾ ਖਿੱਚਿਆ ਗਿਆ ਆ, ਜਿਵੇਂ ਇਹ ਇਹਦਾ ਆਹ ਸੈਂਟਰ ਸੀਗਾ, ਇਹਨੇ ਇੱਥੇ ਆਉਣਾ ਸੀਗਾ ਤੇ ਉਹ ਥੋੜਾ ਜਿਹਾ ਇਹ ਖਿੱਚਿਆ ਗਿਆ ਆ, ਬਾਕੀ ਫਿਰ ਵੀ ਗੁੱਡ ਹੈ।
ਵੈਸੇ ਤਾਂ ਸਹੀ ਹੈ, ਵੈਸੇ।
ਤੇ ਉਹ ਲਿਆ ਸਲਵਾਰ ਲਿਆ, ਸਲਵਾਰ ਦੇ ਉੱਤੇ ਦੱਸਦੀ ਜੜਨਾ ਇੱਦਾਂ। ਹੁਣ ਜਿਵੇਂ ਇਹ ਹੈਗਾ ਆ, ਇਹ ਇਹਦਾ ਫਰੰਟ ਹੈ, ਹਨਾ, ਇਹ ਇਹਦਾ ਬੈਕ ਹੈ। ਤੇ ਤੁਸੀਂ ਬਿਲਕੁਲ ਕੱਚੀ ਸਿਉਣ ਮਾਰਨੀ ਹੈ ਹਜੇ ਇੱਦਾਂ, ਠੀਕ ਹੈ। ਇਹ ਇਹਦੇ ਨਾਲ ਮੈਂ ਜੋੜ ਦਿੰਨੀ ਆ। ਇਹਦੇ 'ਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਬੈਲਟ ਲਾਉਂਦੇ ਆ ਤਾਂ ਇੱਕ ਅੱਧੀ ਕਈ ਵਾਰੀ ਚੋਣ ਦੇੜਨੀ ਪੈਂਦੀ ਹੈ, ਕਈ ਵਾਰੀ ਆਪਾਂ ਨੂੰ ਪਾਉਣੀ ਪੈਂਦੀ ਹੈ। ਇਹ ਬੈਕ, ਇਹ ਬੈਕ ਨਾਲ ਬੈਕ ਜੁੜ ਗਿਆ, ਠੀਕ ਹੈ। ਹੁਣ ਤੁਸੀਂ ਇੱਥੋਂ ਸਿਉਣ ਮਾਰਨੀ ਸ਼ੁਰੂ ਕਰੋਗੇ ਇੱਦਾਂ ਇੱਦਾਂ, ਠੀਕ ਹੈ। ਸਿਉਣ ਮਾਰ ਕੇ ਜਿੱਦਾਂ ਆਪਾਂ ਇੱਥੋਂ ਤੱਕ ਆਏ ਹਾਂ, ਥੋੜ੍ਹਾ ਜਿਹਾ ਨਾ ਜ਼ਿਆਦਾ ਹੋ ਰਿਹਾ ਆ, ਬਾਹਰ ਨੂੰ ਫੈਲ ਰਿਹਾ ਆ,
ਬਾਅਦ ਚੱਕ ਦੂੰਗੀ ਆ ਦਿਖਾਉਂਗੀ ਨਾ।
ਠੀਕ ਹੈ। ਇੱਦਾਂ ਬਣਾਉਣਾ ਹੈ। ਇੱਦਾਂ ਬਣਾ ਕੇ ਨੀਚੇ ਆਪਾਂ ਨੇ ਕੱਪੜਾ ਰੱਖਣਾ ਹੈ, ਕੱਪੜਾ ਰੱਖ ਕੇ ਫਿਰ ਇਹ ਨੀਚੇ ਰੱਖ ਲੈਣਾ, ਕਿਉਂਕਿ ਨਾ ਤਾਂ ਤੇਰੇ ਕੋਲ ਪਾਈਪਿੰਗ ਹੈ, ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਫਿਨਿਸ਼ਿੰਗ ਕਰ ਦਾਂਗੇ, ਠੀਕ ਹੈ। ਇੱਦਾਂ ਕਰਕੇ ਇਹ ਇੱਦਾਂ ਹੋ ਜਾਊਗਾ, ਬਿਲਕੁਲ ਇੱਦਾਂ। ਤੇ ਇਹ ਕੱਪੜੇ ਦੇ ਨੀਚੇ ਰੱਖ ਕੇ ਇੱਦਾਂ ਲੱਗ ਜਾਊਗਾ,
ਗੈਸ ਨਹੀਂ ਤੇ
ਠੀਕ ਹੈ। ਆਹ ਫੋਨ ਪਾਇਆ ਵਿੱਚ ਕੀ
ਹਾਂ ਹਾਂ, ਦੇਖੋ ਏਦਾਂ ਹੀ।
ਬਲ ਤਾਂ ਨਹੀਂ ਪਿਆ ਕਿਤੇ ਵੀ?
ਦੀਦੀ, ਕਿੱਥੇ ਨਹੀਂ ਬਲ ਪਿਆ ਜੀ, ਸਹੀ ਹੈ ਜੀ। ਪਰ ਆਹ ਮਾੜਾ ਜਿਹਾ ਹੋ ਗਿਆ ਜੀ, ਪ੍ਰੈਸ ਨਾਲ ਹੋ ਜਾਊਗਾ, ਵੈਸੇ ਸਹੀ ਹੈ ਜੀ।
ਇਹ ਪ੍ਰੈਸ ਮਾਰ ਦਾਂਗੇ।
ਹੈ ਨਹੀਂ ਵੈਸੇ ਵੱਲ।
ਮੈਂ ਤਾਂ ਕਹਿ ਵਿਆਹ ਹਾਂ ਐ ਨਹੀਂ ਹੈਗਾ ਵੀ ਕੱਪੜਾ ਹਲਕਾ ਜਿਹਾ। ਉਹਦੇ ਮੋਤੀ ਅਰੇ ਪਤਾ ਹਜੇ ਕਿਸੇ ਨੇ ਵੀਹ ਸੂਟ ਮੰਗਾਏ ਨੇ, ਮੰਗਾ ਲਏ ਹੋਣੇ ਕਿਸੇ ਨੇ ਆਪਣੇ ਵਰਗੇ ਨੇ।
ਬਸ ਦੇਖ ਲਿਆ ਸੀ, ਬਰਾਬਰ ਹੈ ਕੱਪੜਾ, ਬਰਾਬਰ ਹੈ ਸਾਰਾ।
ਅਗਲਾ ਕਹਿੰਦਾ ਢਾਈ ਸੌ ਦਾ ਕੀ ਆਣਾ, ਘਰੀ ਪਾਵਾਂਗੇ ਜੀ, ਆਪਦੇ ਬਾਹਰ ਨਹੀਂ ਪੈਂਦੇ।
ਅੱਛੀ ਲੱਗਦੀ ਹੈ, ਗਲਾ ਵੀ ਅੱਛਾ ਬਣ ਗਿਆ। ਇਹ ਤੇ ਕੀ ਲਾਏਂਗੀ ਫਿਰ ਹੁਣ?
ਦੋ ਸੌ ਦਾ
ਬਟਨ ਕੀ ਲਾਵਾਂ ਜੀ ਇਹ ਤੇ?
ਹੂੰ
ਕੁਛ ਲਾਵਾਂ ਕਿ ਨਾ ਲਾਵਾਂ ਜੀ?
ਤਾਂ ਜਿਹੜਾ ਹਲਕਾ ਲਿਆ
ਖਾਲੀ ਨਹੀਂ ਲੱਗ ਰਿਹਾ?
ਕਿਵੇਂ ਜੀ?
ਖਾਲੀ ਨਹੀਂ ਲੱਗ ਰਿਹਾ ਕਿ ਇਦਾਂ ਹੀ ਸੀਗਾ?
ਖਾਲੀ ਤਾਂ ਲੱਗ ਰਿਹਾ ਜੀ, ਕੀ ਲਾਵਾਂ ਜੀ? ਸੋਚ ਰਹੀ ਹਾਂ। ਐਦਾਂ ਦੇ ਬਟਨ ਨਾ ਲੈ ਆਵਾਂ ਦੋ ਤਿੰਨ, ਤਿੰਨ ਮੋਤੀ ਲੈ ਆਉਂਦੀ ਹਾਂ, ਤਿੰਨ ਚਾਰ
ਹੂੰ
ਕੀ ਲੈਣੇ ਨੇ?
ਐਦਾਂ ਦੇ ਮੋਤੀ ਜਿਹੇ ਲੈ ਕੇ ਉਰੇ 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 ਜਿਹੇ ਲਾ ਦਾਂ।
ਤੇ ਮੋਤੀ ਮੇਰੇ ਲਈ ਪਏ ਨੇ, ਮੈਂ ਸਸਤੇ ਆ ਰਹੇ ਯਾਰ
ਤੇਰੇ ਕੋਲ ਵਾਈਟ ਹੋਣੇ ਆ।
ਆ ਸਰਦਈ ਜੇ। ਸਰਦਈ ਜੀ ਆ ਲਾਡੋ।
ਸਰਦਈ ਪਏ ਨੇ।
ਹਾਂ।
ਪਏ ਨੇ।
ਪਈ ਆ।
ਤੈਨੂੰ ਲੜੀ ਦਊਗਾ ਦਸ ਰੁਪਏ ਦੀ।
ਤੇ ਮੇਰੀ ਗੱਲ ਸੁਣ।